ਡੇਰਾ ਸੱਚਾ ਸੌਦਾ ਦੇ ਪ੍ਰਮੁਖੀ ਬਾਬਾ ਰਾਮ ਰਹੀਮ ਨੂੰ ਅਕਾਲ ਤਖਤ ਵੱਲੋਂ ਦਿੱਤੀ ਗਈ ਮਾਫੀ ਦੇ ਵਿਰੋਧ ਵਿੱਚ Dal Khalsa ਵੱਲੋਂ ਸਿੰਘ ਸਾਹਿਬਾਨ ਦੁਆਰਾ ਜਾਰੀ ਕੀਤੇ ਹੋਏ ਹੁਕਮ ਨੂੰ ਨਾ ਮੰਨਦੇ ਹੋਏ Dal Khalsa ਦੇ ਸਿੱਖ ਪ੍ਰਧਾਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਅਕਾਲ ਤਖਤ ਤੇ ਅਰਦਾਸ ਕੀਤੀ। Dal Khalsa ਦੇ ਪ੍ਰਧਾਨ ਧਾਮੀ ਨੇ ਕਿਹਾ ਕਿ ਸਿੰਘ ਸਾਹਿਬਾਨ ਡੇਰਾ ਸਿਰਸਾ ਦੇ ਮੁਖੀ ਨੂੰ ਦਿੱਤੀ ਗਈ ਮਾਫੀ ਨੂੰ ਨਾ ਮੰਨਦੇ ਹੋਏ ਨਾਮਨਜ਼ੂਰ ਕਰਦੇ ਹਨ।
ਪਿਛਲੇ ਸਮੇਂ ਕਾਫੀ ਦੇਰ ਤੋਂ ਇਹ ਕੰਟਰੋਵਰਸ਼ਲ ਹੁਕਮਨਾਮੇ ਜਿਹੜੇ ਆ, ਜਿਨ੍ਹਾਂ ਨੂੰ ਇਹ ਹੁਕਮਨਾਮੇ ਕਹਿੰਦੇ ਜਾਂ ਗੁਰਮਤਾ ਕਹਿੰਦੇ ਆ, ਉਹ ਜਾਰੀ ਹੋ ਰਿਹਾ। ਇਹ ਜਿਹੜਾ ਇਹਨੂੰ ਨਾ ਹੁਕਮਨਾਮਾ ਕਿਹਾ ਜਾ ਸਕਦਾ, ਨਾ ਇਹ ਗੁਰਮਤਾ ਹੈ, ਨਾ ਇਹ ਮਤਾ ਹੈ। ਇਹ ਪੰਥਕ ਵਿਧੀ ਅਨੁਸਾਰ ਨਹੀਂ। ਇਹਨੂੰ ਹੋਰ ਵੀ ਜਥੇਬੰਦੀਆਂ ਨੇ ਰੱਦ ਕੀਤਾ, ਸੰਤ ਸਮਾਜ ਨੇ ਵੀ ਰੱਦ ਕੀਤਾ, ਕੱਲ ਸ਼੍ਰੋਮਣੀ ਅਕਾਲੀ ਦਲ ਮਾਨ ਔਰ ਯੂਨਾਈਟਿਡ ਅਕਾਲੀ ਦਲ ਨੇ ਵੀ ਰੱਦ ਕੀਤਾ। ਐਸੀ ਵੀ ਅੱਜ ਇੱਥੇ ਬਹੁਤ ਪੰਥਕ ਜਥੇਬੰਦੀਆਂ, Dal Khalsa, ਪੰਜ ਪ੍ਰਧਾਨੀ ਔਰ ਹੋਰ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਵੀ ਇਹਨੂੰ ਰੱਦ ਕਰਦੇ ਹਾਂ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ,
ਭਾਈ ਫੇਸ ਤੇ ਜ਼ਿਆਦਾ ਬਰਾਬਰ
ਹਲੋ ਜੀ, ਇੱਕ ਮਿੰਟ, ਇੱਕ ਮਿੰਟ, ਹਲੋ, ਕਰਨਾ ਛੋੜ ਕਰਨਾ
ਇਹਨੂੰ ਅਸੀਂ ਇਹ ਜਿਹੜਾ ਹੁਕਮਨਾਮਾ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਹੀਂ, ਇਹ ਅਕਾਲ ਤਖਤ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਹਾਂ,
ਲਾ ਯਾਰ, ਲਾ ਯਾਰ, ਬਾਅਦ ਸ਼ਾਰਟਸ ਕਰ ਲਾਂਗੇ ਨਾ।
ਪਾਰਟ ਵਿੱਚ।
ਇਹਨੂੰ ਨਮਸਕਾਰ ਕਰਕੇ ਇਹਨੂੰ, ਇਹ ਸਾਡੇ ਲਈ ਸਤਿਕਾਰਯੋਗ ਹੈ। ਲੇਕਿਨ ਜਿਹੜਾ ਇਹ ਹੁਕਮਨਾਮਾ ਹੈ, ਇਹ ਹੁਕਮਨਾਮਾ ਨਹੀਂ ਹੈ, ਇਹ ਸਾਡੇ ਲਈ ਰੱਦੀ ਤੋਂ ਵੱਧ ਕੁਛ ਨਹੀਂ ਹੈ।
ਭਾਜੀ ਮਾਈਕ ਥੱਲੇ ਰੱਖੋ ਵੀਰ ਜੀ।
ਇਹਨੂੰ ਅਸੀਂ ਡਿਸਕਾਰਡ ਕਰਦੇ ਹਾਂ ਔਰ ਮੰਨਣ ਤੋਂ ਇਨਕਾਰੀ।
ਕਮਲਜੀਤ ਸਿੰਘ ਬਿੱਟੂ ਨੇ ਕਿਹਾ ਕਿ ਉਹ ਪੰਜਾਬ ਬੰਦ ਕਰਨ ਦਾ ਸਮਰਥਨ ਕਰਦੇ ਹਨ, ਪਰ ਇਸ ਵਿੱਚ ਸ਼ਾਮਿਲ ਨਹੀਂ ਹੋਣਗੇ।
ਜਦੋਂ ਵੇਖਣ ਵਿਚਾਰਨ ਵਾਲੀ ਗੱਲ ਦੁਖਦਾਈ, ਜਿਹੜੀ ਕਿ ਖਾਸ ਕਰਕੇ ਜਿਹੜੀ ਤਖਤਾਂ ਦੇ ਜਥੇਦਾਰ ਹੈ ਉਹਨਾਂ ਦੀ ਸਰਮੌਰ ਜ਼ਿੰਮੇਵਾਰੀ ਬਣਦੀ ਸੀ, ਜਦੋਂ ਉਹ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਰਹੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਂ ਜਿਹੜੇ ਐਮਐਲਏ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ।
ਅਕਾਲ ਤਖਤ ਸਾਹਿਬ ਵਿਖੇ ਜੁੜਨ ਦਾ। ਸੰਗਤਾਂ ਆਈਆਂ, ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਸ ਤੋਂ ਬਾਅਦ ਅਰਦਾਸ ਕੀਤੀ ਗਈ, ਗੁਰੂ ਮਹਾਰਾਜ ਕੋਲੋਂ ਬਲ ਮੰਗਿਆ ਗਿਆ, ਸਮਰੱਥਾ ਮੰਗੀ ਗਈ, ਸੂਝ-ਬੂਝ ਮੰਗੀ ਗਈ ਤਾਂ ਕਿ ਅਸੀਂ ਇਹ ਜਿਹੜਾ ਭ੍ਰਿਸ਼ਟ ਨਿਜ਼ਾਮ ਹੈ, ਜਿਹੜੀ ਸ਼੍ਰੋਮਣੀ ਕਮੇਟੀ ਗਲਤ ਹੱਥਾਂ ਵਿੱਚ ਜਾ ਚੁੱਕੀ ਹੈ ਔਰ ਸ਼੍ਰੋਮਣੀ ਕਮੇਟੀ ਤੋਂ ਅੱਗੇ ਚੱਲ ਕੇ ਹੁਣ ਜਥੇਦਾਰਾਂ ਨੇ ਵੀ ਨਿਵਾਨ ਛੂਹ ਲਈ ਹੈ, ਉਸ ਨੂੰ ਬਦਲਣ ਲਈ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਉਹਨਾਂ ਕੋਲ ਬਲ ਮੰਗਿਆ। ਅੱਜ ਅਕਾਲ ਤਖਤ ਦੇ ਸਕੱਤਰੇ ਦੇ ਸਾਹਮਣੇ ਖਲੋ ਕੇ ਅਸੀਂ ਇਹਨਾਂ ਵੱਲੋਂ ਜਿਹੜਾ ਫਾਲਟੀ ਡਿਸੀਜਨ ਹੈ, ਜਿਹੜਾ ਗਲਤ ਡਿਸੀਜਨ ਹੈ, ਜਿਹੜਾ ਨਜਾਇਜ਼ ਡਿਸੀਜਨ ਹੈ, ਉਸ ਨੂੰ ਰੱਦ ਕਰ ਰਹੇ ਹਾਂ। ਔਰ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਇਹ ਪਦਵੀਆਂ ਤੇ ਜਿਹੜੇ ਲੋਕ ਬੈਠੇ ਨੇ, ਇਹ ਆਪ ਹੀ ਪਦਵੀਆਂ ਦੀ ਨਰਾਦਰੀ ਕਰਨ ਲਈ ਜ਼ਿੰਮੇਵਾਰ ਨੇ। ਇਹਨਾਂ ਨੂੰ ਹੱਕ ਨਹੀਂ ਹੈ ਕਿ ਇਹ ਇਹਨਾਂ ਪਦਵੀਆਂ ਤੇ ਬੈਠੇ ਰਹਿਣ। ਇਹ ਪਦਵੀਆਂ ਗੁਰੂ ਪੰਥ ਤੇ ਗੁਰੂ ਗ੍ਰੰਥ ਦੇ ਸੇਵਾ ਲਈ ਨੇ ਔਰ ਇਹਨਾਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਗੁਰੂ ਪੰਥ ਦੇ ਸੇਵਕ ਬਣ ਕੇ ਵਿਚਰੋ, ਨਾ ਕਿ ਗੁਰੂ ਪੰਥ ਦੇ ਮਾਲਕ ਬਣ ਕੇ।
ਤੇਜ਼ ਪੰਜਾਬੀ ਚੈਨਲ ਲਈ Amritsar ਤੋਂ ਐਮਕੇ ਸੇਠੀ ਦੀ ਰਿਪੋਰਟ।